ਹਾਂਜੀ ਬੱਚਿਓ, ਅੱਜ ਆਪਣਾ ਟੌਪਿਕ ਹੈ ਨੈਟਵਰਕ। ਪਤਾ ਸਾਰਿਆਂ ਨੂੰ ਨੈਟਵਰਕ ਕੀ ਹੁੰਦਾ ਹੈ? Yes sir. Board ਦੇ ਉੱਤੇ ਦੇਖੋ ਕੀ ਲਿਖਿਆ ਹੈ, network, types of network, LAN, WAN and MAN। ਹੁਣ ਆਪਾਂ ਇਹ ਸਾਰਾ ਸਮਝਾਂਗੇ। ਐਕਚੁਅਲ ਦੇ ਵਿੱਚ ਪਹਿਲਾਂ ਨੈਟਵਰਕ ਹੁੰਦਾ ਕੀ ਹੈ, ਉਹਦੇ ਕਿਹੜੀਆਂ ਕਿਹੜੀਆਂ ਟਾਈਪਸ ਹੁੰਦੀਆਂ ਨੇ, ਠੀਕ ਹੈ? ਕੀ ਹੁੰਦਾ ਨੈਟਵਰਕ? ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਦੇ ਵਿੱਚ ਜੋੜਿਆ ਜਾਂਦਾ, ਉਹਨੂੰ ਕੀ ਕਹਿੰਦੇ ਆ? ਨੈਟਵਰਕ। ਕੀ ਕਿਹਾ ਜਾਂਦਾ?
ਨੈਟਵਰਕ।
ਨੈਟਵਰਕ। ਜਦੋਂ ਦੋ ਜਾਂ ਦੋ ਤੋਂ ਵੱਧ, ਘੱਟੋ ਘੱਟ ਦੋ ਹੋਣੇ ਚਾਹੀਦੇ ਆ, ਉਸ ਤੋਂ ਬਾਅਦ ਕਿੰਨੇ ਵੀ ਹੋ ਸਕਦੇ ਆ। ਜਦੋਂ ਕੰਪਿਊਟਰ ਆਪਸ ਦੇ ਵਿੱਚ ਜੋੜੇ ਜਾਂਦੇ ਆ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ?
ਨੈਟਵਰਕ।
ਨੈਟਵਰਕ। ਕਿੰਨੇ ਤਰ੍ਹਾਂ ਦਾ ਹੁੰਦਾ ਨੈਟਵਰਕ?
ਦੋ ਤਰ੍ਹਾਂ ਦਾ।
ਤਿੰਨ ਤਰ੍ਹਾਂ ਦਾ, ਤਿੰਨ ਤਰ੍ਹਾਂ ਦਾ ਨੈਟਵਰਕ ਹੈ। ਕਿਹੜਾ ਕਿਹੜਾ? ਟਾਈਪਸ ਹੈਗੀਆਂ ਲੈਨ, ਵੈਨ ਐਂਡ ਮੈਨ, ਠੀਕ ਹੈ? ਲੈਨ ਕੀ ਹੁੰਦਾ? Local area network. Van ਕੀ ਹੁੰਦਾ? Wide area network. ਮੈਨ ਕੀ ਹੁੰਦਾ? Metropolitan area network. ਲੈਨ ਸਮਝੋ, ਲੈਨ ਕੀ ਹੁੰਦਾ? ਲੋਕਲ ਏਰੀਆ ਨੈਟਵਰਕ ਦੀ ਉਦਾਹਰਣ ਕੀ ਹੋਈ? ਕਿਸੇ ਵੀ ਬਿਲਡਿੰਗ, ਕਿਸੇ ਵੀ ਸੰਸਥਾ, ਕਿਸੇ ਵੀ ਸਕੂਲ ਦਾ ਜਾਂ ਕਾਲਜ ਦਾ ਨੈਟਵਰਕ ਜਿਹੜਾ ਹੁੰਦਾ, ਆਪਸ ਦੇ ਵਿੱਚ ਕੰਪਿਊਟਰਾਂ ਨੂੰ ਜਦੋਂ ਜੋੜਿਆ ਜਾਂਦਾ, ਉਹਨੂੰ ਕਹਿੰਦੇ ਆ LAN, that is local area network, ਠੀਕ ਹੈ ਜੀ? ਉਸ ਤੋਂ ਅੱਗੇ ਆ ਗਿਆ ਮੈਨ, ਮੈਟਰੋਪੋਲੀਟਨ ਏਰੀਆ ਨੈਟਵਰਕ, ਠੀਕ ਹੈ ਪੁੱਤਰ? ਕੀ ਹੁੰਦਾ ਹੈ? Metropolitan area network. ਇਹ ਹੁੰਦਾ ਇੱਕ ਜ਼ਿਲ੍ਹੇ ਦਾ ਹੋ ਗਿਆ ਜਾਂ ਕਿਸੇ ਵੱਡੀ ਸੰਸਥਾ ਦਾ ਹੋ ਗਿਆ, ਜਿਹਨੂੰ ਪੂਰੇ ਦੇ ਪੂਰੇ, ਮੈਟਰੋਪੋਲੀਟਨ ਦਾ ਮਤਲਬ ਹੁੰਦਾ ਇੱਕ ਵੱਡੀ ਜ਼ਿਲ੍ਹੇ ਦੇ ਵਿੱਚ, ਪੂਰੇ ਦੇ ਪੂਰੇ ਸਿਟੀ ਦੇ ਵਿੱਚ ਨੈਟਵਰਕ ਫੈਲਿਆ ਹੋਵੇ। ਇਹਦੀ ਉਦਾਹਰਣ ਕੀ ਹੈ? Cable TV network. ਕੀ ਹੁੰਦਾ ਹੈ? ਕੇਬਲ ਟੀਵੀ ਨੈਟਵਰਕ, ਜਿਵੇਂ ਪੂਰੇ ਜ਼ਿਲ੍ਹੇ ਦੇ ਵਿੱਚ ਫੈਲਿਆ ਹੋਇਆ, ਉਹਨੂੰ ਕਹਿੰਦੇ ਆ ਮੈਟਰੋਪੋਲੀਟਨ ਏਰੀਆ ਨੈਟਵਰਕ। ਫਿਰ ਅੱਗੇ ਆ ਗਿਆ wide area network. Wide area network ਕੀ ਹੁੰਦਾ ਹੈ? ਜਿਹੜਾ ਪੂਰੇ ਦੇ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਵੇ। ਵਾਈਡ ਮੀਨ ਜਿਹਦੀ ਕੋਈ ਹੱਦ ਨਾ ਹੋਵੇ, ਠੀਕ ਹੈ? ਉਹਦੀ ਉਦਾਹਰਣ ਕੀ ਹੈ? ਇੰਟਰਨੈਟ। ਕੀ ਹੈ? ਇੰਟਰਨੈਟ।
ਇੰਟਰਨੈਟ।
ਇੰਟਰਨੈਟ ਜਿਹੜਾ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਹੈ, ਜਿੱਥੇ ਮਰਜ਼ੀ ਤੁਸੀਂ ਉਸ ਨੈਟਵਰਕ ਨੂੰ ਖੋਲ ਸਕਦੇ ਹੋ, ਕਿਤੋਂ ਵੀ ਸਰਚ ਕਰ ਸਕਦੇ ਹੋ ਪੂਰੀ ਦੁਨੀਆ ਦੇ ਵਿੱਚ, ਜਿਹਦੀ ਕੋਈ ਹੱਦ ਸੀਮਾ ਨਹੀਂ ਹੈ। ਠੀਕ ਹੈ ਬੇਟੇ, ਅੱਜ ਆਪਾਂ ਕੀ ਪੜ੍ਹਿਆ ਹੈ? ਨੈਟਵਰਕ, Types of network ਕਿਹੜੇ ਕਿਹੜੇ ਹੁੰਦੇ ਆ, ਠੀਕ ਹੈ? ਚਲੋ, thank you very much.